ਲੈ ਸੱਜਣੋ, ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਬਾਈ ਧਿਆਨ ਕੋਲੋਂ ਕੱਟੀਆਂ ਪੰਜ ਤੋਂ ਛੇ ਲੱਗੀਆਂ ਦਿਖਾਉਣ। ਇੱਕ ਤਾਂ ਬੂਰੀ ਦਿਖਾ ਦਾਂਗੇ ਬਹੁਤ ਕਮਾਲ ਦੀ, ਇਧਰਲੇ ਬੰਨੇ ਬਾਕੀ ਆ ਗਿਆ ਨੀਲੀ ਰਾਵੀ ਚ, ਤੇ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਰਹੂਗਾ ਸੰਗਰੂਰ। ਇਹ ਸੱਜਣ ਨਾ ਬੂਰੀਆਂ ਤੇ ਨੀਲੀ ਰਾਵੀਆਂ ਦਾ ਇਹ ਮੰਨ ਲਓ ਵੀ ਸਪੈਸ਼ਲਿਸਟ ਆ। ਬਾਕੀ ਡਿਟੇਲ ਬਾਈ ਦੱਸ ਦੂਗਾ, ਰੇਟ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਆ ਜਾ ਧਿਆਨ, ਹੋਰ ਕਿਵੇਂ ਆ?
ਵਧੀਆ ਜੀ, ਜਮਾ ਓਕੇ ਜੀ।
ਚੜ੍ਹਦੀ ਕਲਾ, ਫੋਨ ਨੰਬਰ ਦੱਸ ਦਿਓ ਜੀ।
ਨੰਬਰ ਆਪਣਾ ਸਤਾਨਵੇਂ ਅੱਠ ਸੌ ਪੰਦਰਾਂ ਚੌਂਹਠ ਚਾਰ ਸੌ ਬਾਰਾਂ।
ਆਉਂਦੇ ਆ ਫੋਨ ਫਾਨ ਫਿਰ?
ਵਾਧੂ ਬਾਈ, ਹੁਣ ਫੋਨ ਚੱਲ ਰਹੇ ਨੇ, ਚਾਰ ਪੰਜ ਦਿਨ ਹੋ ਗਏ।
ਠੀਕ ਹੈ ਗੱਲ, ਚੱਲਦਾ ਮਾਰੋ ਮਾਰ ਕੰਮ।
ਹਾਂ,
ਠੀਕ ਹੈ ਗੱਲ, ਤੇ ਸ਼ੁਰੂਆਤ ਇਹ ਤੋਂ ਕਰ ਲਈ ਟੇਢੇ ਕੱਟ ਵਾਲੀ ਤੋਂ।
ਇਹ ਤੋਂ ਕਰ ਲੈਣੇ ਬਾਈ,
ਆ ਲੱਭੀ ਮਾਰ ਦੇ ਕੈਮਰਾ ਇੱਕ ਇੱਕ ਵਾਰੀ ਨਾ ਵਿਊ ਵਿਊ ਕਰਕੇ ਕਰਾ ਦੇ ਫੇਸ ਚੈੱਕ ਇਹਦਾ ਕੱਟੀ ਦਾ। ਇਹ ਇੱਥੋਂ ਮਾਰਦੀ ਕੈਮਰਾ, ਇਹ ਇੱਥੋਂ ਇੱਥੋਂ ਮਾਰਦੀ ਕੈਮਰਾ।
ਥੋੜਾ ਜਿਹਾ ਡਰ ਟੁੱਟ ਜਾਂਦੀਆਂ ਨੇ।
ਉਮਰ ਕਿੰਨੀ ਰਹੂਗੀ?
ਹਟ ਹਟ। ਉਮਰ ਹੈਗੀ ਆ ਗੁਰੀ ਇਹਦੀ ਗਿਆਰਾਂ ਕੁ ਮਹੀਨੇ।
ਤੋਰ ਦੇ ਬਾਹਰਲੇ ਬੰਨੇ।
ਇਹ
ਤੇ ਬਾਕੀ ਸੱਜਣੋ ਇੱਥੇ ਤੋਂ ਜੱਜਮੈਂਟ ਕਰ ਸਕਦੇ ਹੋ। ਥੋੜਾ ਜਿਹਾ ਮੈਂ ਕਹੂੰਗਾ ਵੀ ਰੱਸੇ ਬਾਈ ਨੇ ਪਾਏ ਆ, ਖੁੱਲੀਆਂ ਆਈਆਂ ਵੀਆਂ, ਉਹਦੇ ਕਰਕੇ ਡਰਦੀਆਂ ਥੋੜਾ ਜਿਹਾ। ਤੇ ਬਾਕੀ ਕੁਆਲਿਟੀ ਚੈੱਕ ਕਰ ਸਕਦੇ ਹੋ। ਉਮਰ ਕਿੰਨੀ ਦੱਸੀ ਦੀ ਬਾਈ?
ਗਿਆਰਾਂ ਮਹੀਨੇ ਆ ਬਾਈ ਉਮਰ ਇਹਦੀ।
ਗਿਆਰਾਂ ਮਹੀਨਿਆਂ ਦੀ ਉਮਰ ਆ ਗਈ ਤੇ ਟੇਢੇ ਕੱਟ ਚ ਆ ਗਈ, ਆ ਗਈ ਪਿਓਰ ਨੀਲੀ ਰਾਵੀ ਚ। ਲਿਆ ਧਿਆਨ ਅੰਦਰਲੇ ਬੰਨੇ। ਤੇ ਬਾਕੀ ਇੱਥੇ ਤੋਂ ਜੱਜਮੈਂਟ ਕਰ ਲਿਓ। ਟੇਢਾ ਕੱਟ, ਉਮਰ ਗਿਆਰਾਂ ਮਹੀਨੇ ਦੇ ਲਗਭਗ, ਤੇ ਸਮੀ ਭਲੀ ਮੈਂ ਕਹੂੰਗਾ ਚੰਗੀ ਆ। ਥਣ ਸਿੰਗਲ ਚਾਰ ਰਹਿਣਗੇ ਜੀ?
ਹਾਂਜੀ ਬਾਈ, ਚਾਰ।
ਆ ਥਣ ਆ ਗਏ ਸਿੰਗਲ ਚਾਰ, ਬਾਕੀ ਇੱਥੇ ਤੋਂ ਚੈੱਕ ਵੀ ਕਰ ਸਕਦੇ ਹੋ। ਤੇ ਕੁਆਲਿਟੀ ਚੰਗੀ ਆ, ਉਦਾਂ ਜ਼ਿਆਦਾ ਮੈਂ ਇਹ ਕਹੂੰਗਾ ਵੀ ਲਿੱਸੀ ਲਾਮੀ ਜੀ ਨਹੀਂ ਹੈਗੀ, ਤੇ ਮਾਰਕਿੰਗ ਵੀ ਪ੍ਰੋਪਰ ਜੀ ਆ, ਕੋਈ ਟੁੱਟਵੀਂ ਜੀ ਮਾਰਕਿੰਗ ਨਹੀਂ ਹੈਗੀ ਜ਼ਿਆਦਾ। ਇੱਥੋਂ ਮਾਰਦੀ ਲੱਭੀ ਸਾਈਡ ਤੋਂ, ਹਾਂ ਇੱਥੋਂ ਕਰਾ ਦੇ ਫੇਸ ਕੁਆਲਿਟੀ ਚੈੱਕ। ਇਹ ਇੱਥੇ ਮਾਰ ਲਾ ਕੱਲੇ, ਐਨ ਕਲੀਅਰ ਕਲੀਅਰ ਜੀ ਦਿਖਾ ਦੇ। ਤੇ ਰੇਟ ਧਿਆਨ ਕੀ ਰਹੂਗਾ ਇਹਦਾ?
ਇਹਦਾ ਸਤਾਈ ਹਜ਼ਾਰ ਬਾਈ।
ਸਤਾਈ ਹਜ਼ਾਰ।
ਹਾਂਜੀ ਬਾਈ।
ਤੇ ਹੁਣ ਮਾਰ ਲੱਭੀ ਦੋ ਨੰਬਰ ਵਾਲੀ ਤੇ, ਉਹ ਤਾਂ ਆਪਦਾ ਆਪ ਹੀ ਮੂਵੀ ਕਰਾਉਂਦੀ ਹੈ ਨਾ।
ਹਾਂਜੀ ਬਾਈ।
ਇਹਦੀ ਉਮਰ?
ਇਹਦੀ ਇੱਕ ਸਾਲ ਲਗਭਗ।
ਬਾਰਾਂ ਕੁ ਮਹੀਨੇ, ਇਹਦੀ ਗਿਆਰਾਂ ਮਹੀਨੇ।
ਹਾਂਜੀ ਬਾਈ, ਇਹਦੀ ਗਿਆਰਾਂ ਮਹੀਨੇ।
ਇਹਦਾ ਰੇਟ ਕੀ ਰਹੂਗਾ ਦੋ ਨੰਬਰ ਵਾਲੀ ਦਾ?
ਦੋ ਨੰਬਰ ਇਹਦਾ ਉਨੱਤੀ ਹਜ਼ਾਰ ਬਾਈ, ਇਹਦਾ ਸਤਾਈ ਹਜ਼ਾਰ।
ਇਹਦਾ ਸਤਾਈ। ਜੇ ਕੋਈ ਦੋਨੀ ਲੈਂਦਾ ਕਰਦਾ ਇਮਾਨਤਾ ਨਾ ਤੋਰ ਖੋਲ ਕੇ ਨੂੰ ਵੀ।
ਉਹ 'ਚ ਕਰ ਲਾਂਗੇ, ਕੋਈ ਗੱਲ ਨਹੀਂ ਜਿਵੇਂ ਕੋਈ। ਹਾਂ ਬਾਈ, ਕਰ ਦਾਂਗੇ।
ਤੇ ਬਾਕੀ ਸੱਜਣੋ ਇੱਥੇ ਤੋਂ ਕਰ ਸਕਦੇ ਹੋ ਚੈੱਕ, ਪ੍ਰੋਪਰ ਪ੍ਰੋਪਰ ਜੀ ਮਾਰਕਿੰਗ ਰਹੂਗੀ, ਢਾਂਚਾ ਰਹੂਗਾ ਪੂਰਾ ਅਸਲ ਪਿਓਰ ਨੀਲੀ ਵਾਲਾ ਰਹੂਗਾ, ਚੜਾਈ ਵਾਲੀ ਆ ਗਈ। ਤੇ ਥਣ ਵੀ ਚੈੱਕ ਕਰਾਉਂਗਾ ਤੁਹਾਨੂੰ ਇਹਦੇ ਮੈਂ, ਸਿੰਗਲ ਚਾਰ ਹੀ ਨੇ, ਐਨ ਨੇ ਪੂਰੇ ਗੈਪ ਤੇ ਲੱਗੇ ਹੋਏ। ਇੱਥੋਂ ਮਾਰਦੀ ਲੱਭੀ ਫੇਸ ਤੇ ਕੈਮਰਾ।
ਬੱਗੀ ਮੁੱਛ ਚ ਆ ਬਾਈ ਇਹ।
ਹਾਂ, ਅੱਖਾਂ ਉੱਖਾਂ ਐਨ ਆ ਗਈਆਂ ਅਸਲ ਹੈ ਨਾ।
ਆ ਦੇਖ। ਹਾਂ ਹਾਂ ਬਾਈ, ਨਾਸ ਵੀ ਬੱਗੀ ਆ।
ਠੀਕ ਹੈ ਗੱਲ। ਲੈ ਔਰਲੇ ਬੰਨੇ ਇਹ ਆ ਗਈ ਇੱਕ ਸਾਲ ਦੀ, ਸ਼ਕੀਨ ਤਾਂ ਪੂਰੀ ਹੈ ਨਾ, ਖੜਦੀ ਖੁੜਦੀ ਤਾਂ ਹੈ ਨਾ ਟਕਾ ਕੇ।
ਇੱਕ ਸਾਲ ਦੀ ਬਾਈ। ਹਾਂ, ਪੂਰੀ ਸਮੀ ਪਲੀ ਵੀ ਆ ਬਾਈ ਕੱਟੀ।
ਇਹ ਆ ਗਈ ਇੱਕ ਸਾਲ ਦੀ, ਢਾਂਚਾ ਇਹਦਾ ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਪਿਓਰ ਨੀਲੀ ਰਾਵੀ ਵਾਲਾ, ਬੈਠਵੇਂ ਢਾਂਚੇ 'ਚ ਰਹੂਗੀ ਹੈ ਨਾ, ਜਿੱਦਾਂ ਕਹੀਏ।
ਹਾਂ ਬਾਈ, ਰਾਜੀ ਬਹੁਤ ਆ, ਸਮੀ ਪਲੀ ਬਹੁਤ ਆ ਕੱਟੀ।
ਹਾਂ, ਸਮੀ ਸੁਮੀ ਚੰਗੀ ਆ, ਗੋਲ ਪਈ ਆ ਜਮਾਂ ਐਨ ਸੇਠਾਂ ਦੇ ਸਰਾਣੇ ਜਿਵੇਂ ਲੱਭੀ ਹੋਏ।
ਪੁਰਾਣੇ ਵਰਗੇ
ਇਹ ਉਰਲੇ ਉਰਲੇ ਬੰਨੇ ਕਰਦੇ, ਇਹ ਇੱਥੋਂ ਇੱਥੋਂ ਥਣ ਚੈੱਕ ਕਰਾ ਦੀ। ਸਿੰਗਲ ਚਾਰ ਨੇ, ਐਨ ਕੱਲਾ ਕੱਲਾ ਲੱਗਿਆ, ਐਨ ਲੱਗਿਆ ਪੂਰੇ ਪੂਰੇ ਗੈਪ ਤੇ ਲੱਗਿਆ ਨਾ।
ਆ ਦੇਖ ਬਾਈ, ਥਣ ਤਾਂ ਬਾਈ ਬਾਲ ਝੋਲੀ ਬਾਲੀ ਚੰਗੀ ਹੈਗੀ ਯਾਰ, ਰੁੱਗ ਭਰਿਆ ਜਾਂਦਾ।
ਇਹ ਇੱਥੋਂ ਮਾਰਦੀ ਫੇਸ ਤੇ ਕੈਮਰਾ, ਉਰਲੇ ਬੰਨੇ ਕਰਦੀ ਧਿਆਨ ਮਾੜਾ ਜਿਹਾ, ਥੋੜਾ ਡਰਦੀ ਆ ਇਹ। ਆਹ ਕੱਟੀ ਨੂੰ ਕਰਦੇ ਬੰਨੇ, ਇੱਥੋਂ ਮਾਰਦੀ ਆ, ਲੈ ਆ ਲੈ ਆ ਲਿਆ ਫੇਸ ਕਰ ਦੇ ਉਰਲੇ ਬੰਨੇ, ਇਹ ਇੱਥੋਂ ਕਰਾ ਦੀ ਚੈੱਕ, ਬਾ ਪਰੇਸ਼ਾਨ ਨਾ ਕਰ। ਇਹਦੀ ਉਮਰ ਬਾਰਾਂ ਮਹੀਨੇ, ਉਹਦੀ ਗਿਆਰਾਂ।
ਹਾਂਜੀ ਬਾਈ, ਉਹਦੀ ਗਿਆ ਉਨੱਤੀ ਹਜ਼ਾਰ ਬਾਈ, ਸਤਾਈ ਹਜ਼ਾਰ।
ਇਹਦਾ ਰੇਟ ਉਨੱਤੀ, ਉਹਦਾ ਉਹਦਾ ਰਹੂਗਾ ਸਤਾਈ।
ਹਾਂ, ਉਹ ਚ ਕਰ ਲਾਂਗੇ ਬਾਈ।
ਜੇ ਕੋਈ ਜੋੜਾ ਲੈਂਦਾ ਤਾਂ ਉਦਾਂ ਦਾ ਕਰ ਦਾਂਗੇ। ਤੇ ਹੁਣ ਆ ਜਾ ਲੱਭੀ ਅਗਲੇ ਨੰਬਰ ਤੇ, ਆਹ ਕੱਟੀ ਤੇ ਮਾਰ ਕੈਮਰਾ। ਇਹਨੂੰ ਨਹੀਂ ਕੋਈ ਚੱਕਰ ਡਰਨ ਡੁਰਨ ਵਾਲਾ ਜਮੀ ਹਨਾ, ਇਹਦਾ ਠੰਡੇ ਦਿਮਾਗ ਵਾਲੀ ਆ।
ਨਾ ਬਾਈ, ਇਹ ਠੰਡੀ ਸੀਲ ਬਾਲ ਬਹੁਤ ਸੋਹਣੀ ਆ ਝੋਲੀ ਬਾਈ।
ਝੋਲੀ ਚੰਗੀ ਆ ਇਹਦੀ। ਇਹ ਪਹਿਲਾਂ ਦੀ ਝੋਲੀ ਇਹ ਕਰਾ ਦੇ ਚੈੱਕ ਇੱਥੇ ਤੋਂ, ਦੇਖ ਐਨ ਖੜਦੀ ਆ ਟਕਾ ਕੇ ਪੂਰੀ ਹੈ ਨਾ।
ਜਮਾ ਇਹ ਤਾਂ।
ਇਹਦੀ ਉਮਰ ਕਿੰਨੀ ਰਹੂਗੀ?
ਇਹਦੀ ਵੀ ਇੱਕ ਸਾਲ ਦੱਸਿਆ ਬਾਈ ਉਮਰ ਆਪਾਂ ਨੂੰ।
ਲੈ ਆ ਬਾਹਰਲੇ ਬੰਨੇ ਨੂੰ ਵੀ। ਤੇ ਬਾਕੀ ਇੱਥੇ ਤੋਂ ਮਾਰਨੀ ਫੇਸ ਤੇ ਕੈਮਰਾ, ਅੱਖ ਤਾਂ ਇਹ ਕਹੂੰਗਾ ਪਿਓਰ ਗੁਲਾਬੀ ਆ ਗਈ ਤੇ ਸੁਭਾਅ ਦੀ ਠੰਡੀ ਆ, ਇਹ ਨਹੀਂ ਡਰਦੀ ਜ਼ਿਆਦਾ ਨਾ।
ਡਰਦੀ ਨਹੀਂ ਹੈਗੀ ਬਾਈ ਇਹ।
ਠੀਕ ਆ ਗੱਲ। ਇਹ ਇੱਥੋਂ ਮਾਰਦੀ ਲੱਭੀ ਕੈਮਰਾ, ਟਕਾ ਕੇ ਜੇ ਦਿਖਾ ਦੀ ਜਮਾ। ਕਿੰਨੀ ਉਮਰ ਦੱਸਿਆ ਜੀ?
ਇਹਦੀ ਵੀ ਇੱਕ ਸਾਲ ਦੱਸਿਆ ਬਾਈ।
ਇੱਕ ਸਾਲ ਦੇ ਲਗਭਗ।
ਇਹ ਆਪਾਂ ਨੂੰ ਸੀਮਨ ਵੀ ਦੱਸਿਆ, ਪਰ ਆਪਾਂ ਨਾਂ ਨਹੀਂ ਲੈਂਦੇ, ਅਗਲਾ ਆਪਦੀ ਸਮਝ ਨਾਲ ਲੈ ਜਾਊਗਾ। ਚੰਗੇ ਸੀਮਨ ਦੀ ਦੱਸਿਆ ਇਹ।
ਠੀਕ ਆ ਗੱਲ, ਜਿਹੜੇ ਭਰਾ ਤੋਂ ਲਈ ਆ।
ਹਾਂਜੀ ਬਾਈ।
ਅੱਲੇ ਔਰਲੇ ਬੰਨੇ ਮਾਰਕਿੰਗ ਇਹ ਕਹੂੰਗਾ ਪੂਰੀ ਪ੍ਰੋਪਰ ਆ ਚਾਰੇ ਪੈਰਾਂ ਤੇ, ਤੇ ਇੱਕ ਪਾਸੇ ਤੋਂ ਨਾਸ ਵੀ ਇਹਦੀ ਬੱਗੀ ਆ ਗਈ ਤੇ ਬਰੀਕ ਆ ਗਈ।
ਪਾਕਿਸਤਾਨੀ ਟੱਚ ਆ ਬਾਈ ਇਹ ਵੀ।
ਹਾਂ, ਫੁੱਲ ਬਰੀਕ ਆ ਗਈ। ਇਹਦਾ ਚਮੜਾ ਦਿਖਾਊਂਗਾ ਲੱਭੀ ਮੈਂ ਉੱਥੇ ਲਿਜਾ ਕੇ ਤੁਹਾਨੂੰ, ਐਨ ਪਤਲੇ ਚਮੜੇ ਜਿਵੇਂ ਆਪਾਂ ਕਹਿੰਦੇ ਨੇ ਕਾ ਕਾਗਜੀ ਨਿੰਬੂ ਵਾਲਾ ਕੰਮ ਹੀ ਆ।
ਉਧਰ।
ਤਾਂ ਇੱਥੇ ਇੱਥੇ ਲਿਆ ਕੈਮਰਾ, ਤਾਂ ਇੱਥੋਂ ਕਰਾ ਦੀ ਚੈੱਕ। ਬਾਹਲੇ ਬਰੀਕ ਚਮੜੇ 'ਚ ਆ ਗਈ, ਜਿੱਥੋਂ ਮਰਜ਼ੀ ਭਰ ਲੈ। ਉਹ ਜੀ ਮੋਟੀ ਨਹੀਂ ਹੋਊਗੀ, ਟੈਰੀ ਕਾਟ ਵਾਲਾ ਕੰਮ ਹੀ ਆ। ਤੇ ਇੱਥੋਂ ਇਹਦੇ ਹੁਣ ਕੇਰਾਂ ਹੋਰ ਮਾਰਦੀ ਕੈਮਰਾ, ਥੱਲੇ ਵਾਲਾ ਸਿਸਟਮ ਕਰਾ ਚੈੱਕ ਇਹਦਾ ਇੱਥੋਂ, ਇਹ ਇੱਥੋਂ ਕਰਾ ਦੇ ਚੈੱਕ। ਤੇ ਇੱਥੋਂ ਮਾਰ ਹੁਣ ਇਹਦੇ ਫੇਸ ਤੇ ਕੈਮਰਾ। ਅੱਖ ਨਾ ਪਿਓਰ ਗੁਲਾਬੀ ਆ, ਉਹ ਚੀਜ਼ ਨਹੀਂ ਹੈਗਾ ਵੀ ਇੱਕ ਅੱਖ ਹੋਊਗੀ। ਇਹ ਇੱਥੋਂ ਮਾਰ ਦੇ, ਦੋਨੇ ਪਿਓਰ ਗੁਲਾਬੀ ਚ ਆ ਗਈਆਂ।
ਹਾਂਜੀ ਬਾਈ।
ਨੰਬਰ ਆ ਗਿਆ ਤੀਜਾ। ਪੈਸੇ
ਪੈਸੇ ਬੱਤੀ ਹਜ਼ਾਰ ਬਾਈ।
ਇਹਦਾ ਬੱਤੀ।
ਹਾਂਜੀ ਬਾਈ।
ਜੇ ਕੋਈ ਇਹ ਤਿੰਨੇ ਇੱਕ ਉਮਰ ਦੀਆਂ ਲੈਂਦਾ ਇਦਾਂ ਦੀਆਂ, ਫਿਰ ਉਦਾਂ ਦਾ ਹੋ ਜੂ।
ਕਰ ਦਾਂਗੇ ਬਾਈ, ਮਾਨਤਾਨ ਕਰ ਦਾਂਗੇ। ਹਾਂ ਹਾਂਜੀ ਬਾਈ, ਕਰ ਦਾਂਗੇ।
ਵੈਸੇ ਆਪਣੇ ਕੋਲ ਕੱਟੀਆਂ ਰਹਿੰਦੀਆਂ ਰੂਟੀਨ 'ਚ ਹੀ ਨੇ ਨਾ।
ਕੱਟੀਆਂ ਆਪਣੇ ਕੋਲੇ ਪੰਜ ਸੱਤ ਹਰ ਟਾਈਮ ਹੁੰਦੀਆਂ ਹੀ ਨੇ ਬਾਈ, ਵਿੱਚੋਂ ਸੇਲ ਹੋ ਜਾਂਦੀਆਂ ਨੇ।
ਤੇ ਹੁਣ ਮਾਰ ਲੱਭੀ ਅਗਲੇ ਨੰਬਰ ਵਾਲੀ ਦਾ ਤਾਂ ਬਾਹਲੀ ਅਸਲ ਮਾਰਕਿੰਗ 'ਚ ਆ ਨਾ, ਜਿਵੇਂ ਮੇਲੇ ਮੂਲੇ ਸ਼ੁਰੂ ਹੋ ਰਹੇ ਨੇ
ਇਹਨਾਂ ਦੀ ਡਿਮਾਂਡ ਆ ਬਾਈ ਜ਼ਿਆਦਾ, ਜਿਵੇਂ ਆ ਬੱਗੀ ਨਾਸ ਹੋ ਗਈ ਜਾਂ ਸਾਰਾ ਵਾਈਟ ਫੇਸ ਹੋ ਗਿਆ,
ਆ, ਮੱਥੇ ਮੱਥੇ ਪਟਾ ਕਹਿ ਲਈਏ।
ਮੱਥੇ ਪਟਾ ਹੋ ਗਿਆ ਜਿਵੇਂ ਦਾ ਸਾਰਾ।
ਹਾਂ, ਤੇ ਮਾਰਕਿੰਗ ਇਹਦੀ ਵੀ ਪੂਰੀ ਪ੍ਰੋਪਰ ਪ੍ਰੋਪਰ ਹੀ ਰਹੂਗੀ, ਸਮੀ ਭਲੀ ਇਹ ਕਹੂੰਗਾ ਪੂਰੀ ਫੁੱਲ ਆ ਗਈ।
ਇਹ ਵੀ ਥੋੜਾ ਇਹ ਥੋੜਾ ਜਿਹਾ ਡਰਦੀ ਆ।
ਅੱਲੇ ਆ ਬਾਹਰਲੇ ਬੰਨੇ ਲਿਆ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਲੈ, ਜਿਵੇਂ ਬਾਈ ਨੇ ਦੱਸਿਆ ਨਾ ਵੀ ਫੁੱਲ ਫੇਸ ਵਾਈਟ ਆ ਗਿਆ ਇਹਦਾ, ਤੇ ਸਮੀ ਭਲੀ ਚੰਗੀ ਆ, ਜਾਨ ਚੰਗੀ, ਥਣ ਵੀ ਸਿੰਗਲ ਚਾਰ ਨੇ। ਤੇ ਬਾਕੀ ਇਹ ਗੱਲ ਕਹੂੰਗਾ ਵੀ ਇਹਦੀ ਮਾਰਕਿੰਗ ਆ ਨਾ ਜਿਹੜੀ, ਮਾਰਕਿੰਗ ਬਹੁਤ ਕਮਾਲ ਦੀ ਆ ਗਈ। ਇਹ ਇੱਥੋਂ ਕਰ ਸਕਦੇ ਚੈੱਕ, ਇਹ ਇੱਥੇ ਤੋਂ ਮਤਲਬ ਮਾਰਕਿੰਗ ਚੈੱਕ ਕਰ ਸਕਦੇ ਹੋ। ਥੋੜਾ ਜਿਹਾ ਨਾ ਓਪਰਾ ਜਿਹਾ ਮਨਾਉਂਦੀ ਆ, ਕਿਉਂਕਿ ਬਾਈ ਕਹਿੰਦਾ ਨਾ ਇਹ ਕੱਲ ਸ਼ਾਮ ਨੂੰ ਇਹ ਆਈ ਆ, ਉਹਦੇ ਕਰਕੇ ਥੋੜੀ ਸੈੱਟ ਜੀ ਨਹੀਂ ਹੋਈ। ਤੇ ਬਾਕੀ ਉਦਾਂ ਸਮੀ ਭਲੀ ਚੰਗੀ ਆ। ਥੋੜੀ ਜਿਹੀ ਪਰਲੇ ਬੰਨੇ ਕਰਦੇ ਬਾਈ, ਮਾਰਕਿੰਗ ਵੀ ਪ੍ਰੋਪਰ ਪ੍ਰੋਪਰ ਹੈ ਤੇ ਬਾਕੀ ਜਾਨ ਵੀ ਕੱਟੀ ਜੀ ਚੰਗੀ ਆ, ਉਹ ਚੀਜ਼ ਨਹੀਂ ਹੋਊਗੀ। ਇੱਥੇ ਤਾਂ ਇਹਦੀ ਝੋਲੀ ਚੈੱਕ ਕਰ ਸਕਦੇ ਹੋ, ਸਿੰਗਲ ਚਾਰ ਰਹਿਣਗੇ ਥਣ ਤੇ ਮਾਰਕਿੰਗ ਆ ਗਈ ਪੂਰੀ ਆਸਲ ਕਹੂੰਗਾ, ਪੂਰੀ ਕਮਾਲ ਦੀ ਕੱਟੀ ਆ ਗਈ ਨੀਲੀ ਦੀ। ਉਮਰ ਕਿੰਨੀ ਹੈ ਧਿਆਨ ਦੀ?
ਉਮਰ ਬਾਈ ਇਹਦੀ ਸਤਾਰਾਂ ਮਹੀਨੇ।
ਸਤਾਰਾਂ ਮਹੀਨੇ। ਤੇ ਪੈਸੇ ਇਹਦੇ ਕਿੰਨੇ ਲੈ ਲਾਂਗੇ ਅੱਜ?
ਇਹਦਾ ਬਾਈ ਚਾਲੀ ਹਜ਼ਾਰ।
ਇਹਦਾ ਚਾਲੀ ਰਹੂਗਾ।
ਹਾਂਜੀ ਬਾਈ।
ਨੰਬਰ ਇਹਦਾ ਆ ਗਿਆ ਚੌਥਾ ਹਨਾ, ਆ ਨੰਬਰ ਆ ਗਿਆ ਚੌਥਾ।
ਚੌਥਾ ਬਾਈ, ਹਾਂਜੀ।
ਚਾਰ ਤਾਂ ਨੀਲੀ ਦੀਆਂ ਆ ਗਈਆਂ ਇੱਧਰਲੇ ਬੰਨੇ, ਕੱਲੀ ਕੱਲੀ ਦਿਖਾ ਦੇਣਾ ਇੱਕ ਵਾਰੀ ਦੁਬਾਰਾ ਕੈਮਰੇ 'ਚ। ਕੱਟੀਆਂ ਸਾਫ ਸੁਥਰੀਆਂ ਨੇ, ਪ੍ਰੋਪਰ ਮਾਰਕਿੰਗ 'ਚ ਨੇ, ਕੋਈ ਟੁੱਟਵੀਂ ਮਾਰਕਿੰਗ ਨਹੀਂ। ਤੇ ਲਾਸਟ ਤੇ ਤੁਹਾਨੂੰ ਬੂਰੀ ਦਾ ਤੋਹਫਾ ਹੀ ਦਿਖਾ ਦੂੰਗਾ ਤਾਂ ਮੈਂ। ਸ਼ੂਅ ਤੇ ਵੀ ਨਿਸ਼ਾਨ ਆ ਗਿਆ ਇਹਦੇ, ਬਾਡੀ ਦੀ ਬਣਤਰ ਤੋਂ ਲਾ ਕੇ ਪੂਰੀ ਸਾਮੀ ਪਲੀ ਆ ਗਈ। ਇਹਦੀ ਉਮਰ ਬਾਈ?
ਇਹਦੀ ਵੀ ਅਠਾਰਾਂ ਉੱਨੀ ਮਹੀਨੇ ਹੈਗੀ ਆ।
ਅੱਲੇ ਆ ਬਾਹਰਲੇ ਬੰਨੇ ਨੂੰ।
ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਇਹਦੀ ਉਮਰ ਕਿੰਨੀ ਦੱਸਿਆ ਦੀ?
ਅਠਾਰਾਂ ਉੱਨੀ ਮਹੀਨੇ ਬਾਈ, ਡੇਢ ਸਾਲ ਦੀ ਆ।
ਡੇਢ ਸਾਲ ਦੇ ਲਗਭਗ।
ਹਾਂ, ਡੇਢ ਸਾਲ ਦੀ।
ਥਣ ਸਿੰਗਲ ਚਾਰ ਹੀ ਰਹਿਣਗੇ।
ਥਣ ਚੰਗਰ ਸਾਲ ਬਾਈ। ਹਾਂ,
ਮਾਰਕਿੰਗ ਆ ਗਈ ਹੈ ਨਾ, ਪਿਛਲੇ ਪੈਰਾਂ ਤੇ ਵੀ ਆ ਗਈ, ਸ਼ੂ ਤੇ ਵੀ ਆ ਗਈ ਤੇ ਮੱਥੇ 'ਚ ਇਹਦੇ ਬੱਲ ਵੀ ਆ ਗਿਆ ਨਾ।
ਸੀਲ ਠੰਡੀ ਬਹੁਤ ਆ ਬਾਈ ਕੱਟੀ।
ਪੂਰੀ ਠੰਡੀ ਆ ਗਈ ਸੁਭਾਅ ਦੀ।
ਹਾਂ, ਖਾਣ ਪੀਣ ਦੀ ਖੁੱਲੀ ਆ, ਮੰਨ ਲਾ ਵੀ ਵਧੀਆ ਪਲੀ ਹੋਈ ਆ, ਉਹ ਨਹੀਂ ਕੰਮ ਹੈਗਾ।
ਠੀਕ ਹੈ ਗੱਲ। ਇਹ ਬੂਰੀ ਮੱਝ ਦੀ ਏ ਅੱਲੇ ਔਰਲੇ ਬੰਨੇ ਲਿਆ।
ਇਹ ਬੂਰੀ ਦੀ ਆ। ਹਾਂ, ਜ਼ਿਆਦਾਤਰ ਨੀਲੀ ਨੂੰ ਟੱਚ ਕਰਦੀ ਆ, ਇਹਦੇ ਅੱਖਾਂ 'ਚ ਵੀ ਜਵਾਬ ਹੈਗੇ ਨੇ।
ਇਹਦੀ ਅੱਖਾਂ 'ਚ ਵੀ ਜਵਾਬ ਆ ਗਏ, ਮੱਥੇ 'ਚ ਬੱਲ ਆ ਗਿਆ ਤੇ ਪੈਰਾਂ ਤੇ ਵੀ ਆ ਗਏ ਤੇ ਸ਼ੂ ਤੇ ਵੀ ਆ ਗਿਆ। ਖਾਸ ਗੱਲ ਇਹਦੀ ਇਹ ਆ ਵੀ ਇਹ ਤਾਂ ਯਾਰ ਨਾ ਗੱਬਣ ਹੋਣ ਦੇ ਕਾਬਲ ਹੀ ਆ, ਮਹੀਨੇ ਦੋ ਮਹੀਨੇ ਸਾਂਭ ਕੇ ਨਾ।
ਹਾਂ ਬਾਈ, ਜੇ ਬਾਹਲਾ ਐਕਤੀ ਐਕਤੀ ਹੋ ਜੂਗੀ ਦੋ ਚਾਰ ਮਹੀਨਿਆਂ 'ਚ।
ਹਾਂ, ਦੋ ਤੋਂ ਦੋ ਤੋਂ ਚਾਰ ਮਹੀਨੇ ਸਾਂਭ ਕੇ ਗੱਬਣ ਹੋਣ ਦੇ ਬਿਲਕੁਲ ਕਾਬਲ ਆ ਗਈ। ਕੱਦ ਕਾਠ ਚੰਗਾ ਤੇ ਥੱਲੇ ਵਾਲਾ ਸਿਸਟਮ ਸੋਹਣਾ ਇਹਦਾ। ਲੱਭੀ ਇੱਥੋਂ ਕਰਾ ਦੀ ਇੱਕ, ਇਹ ਇੱਥੋਂ ਮਾਰਦੀ ਕੈਮਰਾ। ਥਣ ਸਿੰਗਲ ਚਾਰ ਹੀ ਰਹਿਣਗੇ, ਸ਼ੂ ਤੇ ਵੀ ਨਿਸ਼ਾਨ ਆ ਗਿਆ।
ਬਾਕੀ ਠੰਡੀ ਸੀਲ ਬਹੁਤ ਜ਼ਿਆਦੇ ਆ,
ਤੇ ਹੋ ਜਾ ਬਈ ਸਾਈਡ ਨੂੰ ਮਾੜਾ ਜਿਹਾ, ਇੱਥੋਂ ਕਰਾ ਦੀ ਇੱਕ। ਠੰਡੀ ਆ ਗਈ ਪੂਰੀ ਫੁੱਲ ਹਨਾ।
ਜਮਾ ਠੰਡੀ ਬਾਈ।
ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਬਿਆਲੀ ਹਜ਼ਾਰ।
ਇਹਦਾ ਬਿਆਲੀ ਹੋ ਜਾਊਗਾ।
ਹਾਂਜੀ ਬਾਈ।
ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਸਤਾਨਵੇਂ ਅੱਠ ਸੌ ਪੰਦਰਾਂ ਚੌਂਹਠ ਚਾਰ ਸੌ ਬਾਰਾਂ।
ਹਾਂਜੀ। ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਰਹੂਗਾ ਸੰਗਰੂਰ। ਚਾਰ ਤਾਂ ਮੰਨ ਲਓ ਨੀਲੀ ਰਾਵੀ ਦੀਆਂ ਦਿਖਾਤੀਆਂ ਤੁਹਾਨੂੰ, ਕਮਾਲ ਦੀਆਂ ਕੱਟੀਆਂ, ਇੱਕ ਦਿਖਾਤੀ ਬੂਰੀ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।